ਜਿਉਆਵਾ ਕਾਂਗਰਸ ਪਾਰਟੀ ਨੂੰ ਵੱਡੀ ਜਿੱਤ ਮਿਲੀ ਆ ਕੀ ਕਹਿਣਾ ਚਾਹੁੰਦੇ ਵਿਧਾਨਾ ਤੋਂ ਰਾਜਾ ਵੜਿੰਗ ਜੀ ਚੰਨੀ ਜੀ ਹੋਰ ਵੀ ਬਹੁਤ ਸਾਰੇ ਨੇ ਜਿੱਤਾਂ ਲਈ ਜਿੱਤਾਂ ਦੇ ਦੇਖੋ ਪਹਿਲਾਂ ਤਾਂ ਸਮੁੱਚੇ ਕਾਂਗਰਸ ਵਰਕਰ ਨੂੰ ਜਿਹੜੇ ਕਿ ਕਾਂਗਰਸ ਪਾਰਟੀ ਦੀ ਰੀਡ ਦੀ ਹੱਡੀ ਹੈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਾਂਗਰਸ ਪਾਰਟੀ ਸਾਡੇ ਰਾਜਾ ਵੜਿੰਗ ਜੀ ਨੂੰ ਸ਼੍ਰੀ ਸੰਜੀਤ ਤਲਵਾਰ ਜੀ ਨੂੰ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾ ਉਹਨਾਂ ਦੀ ਮਿਹਨਤ ਤੇ ਸਦਕੇ ਕਿ ਉਹਨਾਂ ਨੇ ਰਾਜਾ ਵੜਿੰਗ ਜੀ ਨੂੰ ਐਡੀ ਵੱਡੀ ਲੀਡ ਨਾਲ ਜਿਤਾਇਆ ਜਿੰਨੀ ਮਿਹਨਤ ਸਾਡੇ ਸ਼੍ਰੀ ਸੰਜੀਤ ਤਲਵਾਰ ਜੀ ਨੇ ਕੀਤੀ ਹੈ ਉਨੀ ਮਿਹਨਤ ਸ਼ਾਇਦ ਕਿਸੇ ਨੇ ਨਹੀਂ ਕੀਤੀ ਰਹੀ ਬਾਕੀ ਰਾਜਾ ਵੜਿੰਗ ਜੀ ਦੀ ਗੱਲ 2 ਮਈ ਨੂੰ ਰਾਜਾ ਵੜਿੰਗ ਜੀ ਲੁਧਿਆਣਾ ਚ ਐਂਟਰ ਹੋਏ ਸੀ ਤੇ ਸਾਰੀ ਸਮੁੱਚੀ ਕਾਂਗਰਸ ਟੀਮ ਨੇ ਹੰਗਾਰਾ ਭਰ ਕੇ ਉਹਨਾਂ ਨੂੰ ਜਿਤਾਉਣ ਦਾ ਵਾਅਦਾ ਕੀਤਾ ਸੀ ਔਰ ਇਹ ਜਿਹੜੀ ਜਿੱਤ ਪੂਰੀ ਕਾਂਗਰਸ ਟੀਮ ਦੀ ਹੈ ਪੂਰੇ ਪੰਜਾਬ ਦੀ ਹੈ ਔਰ ਇੱਕ ਚੀਜ਼ ਆਜ ਮੈਂ ਦੱਸ ਦੇਣਾ ਚਾਹਨਾ ਅੱਜ ਇਹ ਚੀਜ਼ ਸਾਬਤ ਹੋ ਗਈ ਹੈ ਕਿ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਵਿੱਚ ਜੋਸ਼ ਹੈ ਔਰ ਪੂਰੇ ਦਿਲੋਂ ਉਹਨਾਂ ਨੇ ਕੰਮ ਕੀਤਾ ਹੈ ਔਰ ਉਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੈ ਅੱਛਾ ਕਿਵੇਂ ਦੇਖਦੇ ਹੋ ਇੱਕ ਸਬਧਾਨ ਨੂੰ ਬਚਾਉਣ ਦੀ ਜਿੱਤ ਹੋਈ ਹੈ ਲੱਗਦਾ ਨਹੀਂ ਕਿ ਚੰਨੀ ਜੀ ਜਿਹੜੇ ਬੜੀ ਵੱਡੀ ਲੀਡ ਦੇ ਨਾਲ ਅੱਗੇ ਆਏ ਜਿਹੜੇ ਕਿ ਕਾਂਗਰਸ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਸੀ ਕਿ ਇਹ ਜਿੱਤ ਸਾਡੀ ਜਿੱਤ ਹੋਊਗੀ ਔਰ ਜਿਹੜਾ ਕਿ ਭਾਜੀਪੀ ਨੇ ਨਾਰਾ ਦਿੱਤਾ ਸੀ 400 ਪਾਰ ਦਾ ਉਹ 400 ਪਾਰ ਕਾਂਗਰਸ ਪਾਰਟੀ ਨੇ ਖਤਮ ਕਰਤਾ ਔਰ ਇਹ ਸਾਬਤ ਹੋ ਗਿਆ ਕਿ ਸੱਚਾਈ ਦੀ ਜਿੱਤ ਹੁੰਦੀ ਹੈ ਭਾਜੀਪੀ ਨੇ ਰਾਮ ਮੰਦਰ ਦੇ ਨਾਮ ਤੇ ਵੋਟ ਵੋਟ ਲੈਣ ਦੀ ਕੋਸ਼ਿਸ਼ ਕੀਤੀ ਬਟ ਉਹ ਅਯੁੱਧਿਆ ਵਾਸੀਆਂ ਨੇ ਸਾਬਤ ਕਰਤਾ ਕਿ ਸਿਰਫ ਮੰਦਰ ਨਹੀਂ ਸਾਨੂੰ ਐਜੂਕੇਸ਼ਨ ਵੀ ਚਾਹੀਦੀ ਹੈ ਸਾਨੂੰ ਹਸਪੀਟਲ ਵੀ ਚਾਹੀਦੇ ਹੈ ਠੀਕ ਹੈ RAM ਜੀ ਸਾਡੇ ਹੈ ਮੈਂ ਖੁਦ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਸਾਰੇ ਧਰਮਾਂ ਨੂੰ ਮੰਨਦਾ ਹਰ ਇੱਕ ਧਰਮ ਦਾ ਸਤਿਕਾਰ ਕਰਦਾ ਪਰ ਅੱਜ ਕਾਂਗਰਸ ਪਾਰਟੀ ਦੀ ਜਿੱਤ ਨੇ ਸਾਬਤ ਕਰਤਾ ਹੈ ਕਿ ਕਿਤੇ ਨਾ ਕਿਤੇ ਇਨਸਾਨੀਅਤ ਹੈ ਔਰ ਸਾ ਵਿਧਾਨ ਨੂੰ ਬਚਾਨ ਲਈ ਲੋਕਾਂ ਨੇ ਇਹ ਸਾਰਾ ਸਾਥ ਦਿੱਤਾ। ਲੁਧਿਆਣਾ ਚ ਜਦੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਨੀਤ ਬਿੱਟੂ ਜੀ ਤੇ ਹੋਰ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਬੜੇ ਸਵਾਲ اٹھਾਉਂਦੇ ਸੀਗੇ ਆਪਸ ਵਿੱਚ ਕਹਿੰਦੇ ਇਹਨਾਂ ਦੀ ਕਿਹੜੀ ਮੰਨ। ਦੇਖੋ ਜੇ ਲੁਧਿਆਣਾ ਵਿੱਚ ਕੈਂਡੀਡੇਟ ਨਾ ਇਹਦੀ ਮੈਂ ਗੱਲ ਕਰਾਂ। ਤ੍ਰਮਨੀਤ ਬਿੱਟੂ ਜੀ ਵੀ 12 ਵਾ ਹਸੀ ਨੰਦਪੁਰ ਸਾਹਿਬ ਤੋਂ ਆ ਕੇ ਲੜੇ ਸੀ। ਔਰ ਕੈਂਡੀਡੇਟ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਰਾਜਵਿੰਦ ਜੀ ਜਿਹੜੇ ਕੀ ਹੁਣ ਜਿੱਤ ਚੁੱਕੇ ਨੇ ਉਹ ਕੈਂਡੀਡੇਟ ਹੀ ਹੈ। ਪੰਜਾਬ ਪ੍ਰਧਾਨ ਨੇ ਕਿਤੋਂ ਵੀ ਲੜ ਸਕਦੇ ਸੀ ਬਿੱਟੂ ਨੂੰ ਤਾਂ ਇਹ ਡਰ ਸੀ ਕਿ ਉਹਨੂੰ ਪਹਿਲੇ ਦਿਨ ਤੋਂ ਪਤਾ ਸੀ ਰਾਜਾ ਵੜਿੰਗ ਆ ਗਿਆ ਕਿ ਉਹਦੀ ਹਾਰ ਨਿਸ਼ਚਿਤ ਹੋ ਚੁੱਕੀ ਹੈ ਪੱਪੀ ਪ੍ਰਸ਼ਦ ਨੂੰ ਵੀ ਪਤਾ ਸੀ ਵੀ ਮੇਰੀ ਹਾਰ ਨਿਸ਼ਚਿਤ ਹੋ ਚੁੱਕੀ ਹੈ ਇਹ ਤਾਂ ਇੱਕ ਜੁਮਲਾ ਵੈਸੀ ਉਹਨਾਂ ਨੇ ਛੱਡਿਆ ਕਿ ਇਹਨਾਂ ਨੂੰ ਬਾਦਲਾ ਕੈਂਡੀਡੇਟ ਅੱਜ ਉਸ ਲੁਧਿਆਣੇ ਦੀ ਸਮੁੱਚੀ ਕਾਂਗਰਸ ਟੀਮ ਨੇ ਸਮੁੱਚੇ ਭਾਰਤ ਵਾਸੀਆਂ ਨੇ ਇਹ ਸਾਬਤ ਕਰਤਾ ਹੈ ਕਿ ਕੋਈ ਬਾਦਲਾ ਨਹੀਂ ਸਾਰੇ ਇੱਥੇ ਸਾਡੇ ਪੰਜਾਬ ਦੇ ਉਧਰੋਂ ਚੋੜ ਦਾ ਚਾਰ ਹੋ ਚੁੱਕਾ ਸੀਗਾ ਤੇ ਵੋਟਾਂ ਪੈ ਰਹੀਆਂ ਸੀ। ਸੁਪਰੇਸ਼ ਪੱਪੀ ਜੀ ਦੇ ਹਲਕੇ ਦੇ ਵਿੱਚ ਪਹੁੰਚੇ ਸਨ ਰਾਜਾ ਵੜਿੰਗ ਤੇ ਹਵਾ ਅੜਾਤੀ ਕਹਿੰਦੇ ਕਿ ਇਹਨੂੰ ਸਮਰਥਨ ਦੇਣਾ ਹੈ। ਦੇਖੋ ਜਿਹੜੇ ਪੱਪੀ ਪ੍ਰਸ਼ਰ ਜੀ ਦੇ ਭਰਾ ਆ ਸੁਸ਼ੀਲ ਪ੍ਰਸ਼ਰ ਜੀ ਉਹ ਇਕੱਠੇ ਰਹਿੰਦੇ ਆ। ਸੁਸ਼ੀਲ ਪ੍ਰਸ਼ਰ ਜੀ ਕਾਂਗਰਸ ਪਾਰਟੀ ਨਾਲ ਤੁਰਦੇ ਆ। ਕਾਂਗਰਸ ਪਾਰਟੀ ਤੇ ਵਿਸ਼ਵਾਸ ਕਰਦੇ ਆ। ਪੱਪੀ ਪ੍ਰਸ਼ਰ ਜੀ ਉਹਨਾਂ ਨੂੰ ਵੋਟ ਪਾਉਣ ਤੋਂ ਰੋਕ ਰਹੇ ਸੀ ਜਿਹਦੇ ਕਰਕੇ ਉਹਨਾਂ ਨੇ ਰਾਜਾ ਵੜਿੰਗ ਜੀ ਨੂੰ ਯਾਦ ਕੀਤਾ। ਰਾਜਾ ਵੜਿੰਗ ਜੀ ਉੱਥੇ ਗਏ ਤੇ ਫਿਰ ਉਹਨਾਂ ਨੇ ਵੋਟਾਂ ਪਵਾਈਆਂ ਉੱਥੇ ਪੱਪੀ ਪ੍ਰੈਸ਼ਰ ਦੇ بیٹے ਨੇ ਪੂਰੀ ਵੀਡੀਓ ਵੀ ਵਾਇਰਲ ਹੋਈ ਹੈ ਖੁਦ ਉਹਨਾਂ ਨੇ ਰੋਕਿਆ ਸਾਡੇ ਘਰ ਰੁਕੋ ਚਾਹ ਪੀਜੋ ਤੁਹਾਨੂੰ ਤੁਹਾਨੂੰ ਪਾਕ ਤੁਹਾਨੂੰ ਸਾਡੇ ਘਰ ਆ ਗਏ ਤੁਹਾਡੇ ਲਈ ਬਲੈਕ ਟੀ ਬਣਾਈਏ ਕੀ ਬਣਾਈਏ ਇਹ ਸਭ ਤੁਹਾਨੂੰ ਪਤਾ ਹੀ ਹੈ ਇਹ ਵੀਡੀਓ ਵਾਇਰਲ ਹੋ ਰਹੀ ਹੋਈ ਹੈ ਪੱਪੀ ਦਾ ਬੇਟਾ ਕਹਿ ਰਿਹਾ ਵਾ ਵੀ ਰਾਜਾ ਜੀ ਨੂੰ ਕਿਸੇ ਕੈਂਡੀਡੇਟ ਨੂੰ ਚਾਹ ਨਹੀਂ ਪੁੱਛੀ ਗਈ ਲੁਧਿਆਣਾ ਦੇ ਦੇਖੋ ਇਹ ਜਿਹੜੀਆਂ ਸਾਰੀਆਂ ਗੱਲਾਂ ਕਰਨ ਦਾ ਹੁਣ ਕੋਈ ਫਾਇਦਾ ਨਹੀਂ ਸਾਡੇ ਤੁਹਾਨੂੰ ਪਤਾ ਹੀ ਹੈ ਵੜਿੰਗ ਜੀ ਜਿੱਤ ਚੁੱਕੇ ਨੇ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੈ ਅਫਵਾਹ ਬਣਾਣਾ ਗਲਤ ਗੱਲ ਬਣਾਣੀ ਉਹ ਹੁਣ ਸਾਬਤ ਹੋ ਚੁੱਕਾ ਹੈ ਕਿ ਸਾਡੇ ਵੜਿੰਗ ਜੀ ਜਿੱਤ ਚੁੱਕੇ ਨੇ ਕਾਮਜਾਬ ਇਨਸਾਨ ਦੇ ਵਿੱਚੇ ਨਾ ਹਿਲਾਵਾਂ ਦਾ ਅਰਥ ਹੁੰਦਾ ਤੇ ਇੱਦਾਂ ਵੀ ਅਮਰਤਾ ਵੜਿੰਗ ਜੀ ਨੇ ਕਮਿਊਨਿਟੀ ਕਿਸੇ ਤਰ੍ਹਾਂ ਦੀ ਛੱਡੀ ਬਿਲਕੁਲ ਨਹੀਂ ਛੱਡੀ ਅਮਰਤਾ ਵੜਿੰਗ ਜੀ ਪੂਰੇ ਦਿਲੋਂ ਦਿਨ ਰਾਤ ਮਿਹਨਤ ਕਰਦੇ ਰਹੇ ਨੇ ਇਵਨ ਉਹਨਾਂ ਦੀ ਬੇਟੀ ਵੀ ਦਿਨ ਰਾਤ ਮਿਹਨਤ ਕਰਦੀ ਰਹੀ ਹੈ 2 ਤੋਂ 2.5 ਘੰਟੇ ਸਿਰਫ ਸੌਂਦੇ ਸੀ ਉਹ ਪਰਿਵਾਰ ਸਾਰਾ ਔਰ ਉਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੈ। ਦੋ ਤੋਂ ਤਿੰਨ ਵਾਰ ਤੁਹਾਡੇ ਵਾਰਡ ਚ ਵੀ ਆਏ ਕਿੱਦਾਂ ਦੀ ਮੁਲਾਕਾਤ ਕਰਕੇ ਤੁਹਾਨੂੰ ਲੱਗਿਆ? ਦੇਖੋ ਮੇਰੇ ਕੋਲ ਆਏ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ। ਬਹੁਤ ਜ਼ਿਆਦਾ ਤੇ ਉਹ ਜਿਹੜਾ ਉਹ ਨਤੀਜਾ ਹੈ ਅੱਜ ਤੁਹਾਡੇ ਸਾਰੇ ਸਾਹਮਣੇ ਹੈ। ਅੱਜ ਬਿੱਟੂ ਜੀ ਨੂੰ ਪਛਤਾਵਾ ਹੋਗਾ ਅੱਜ ਕਾਹਰ ਛੱਡ ਗਈ? ਬਿੱਟੂ ਜੀ ਨੂੰ ਪਛਤਾਵਾ ਅੱਜ ਨਹੀਂ ਬਿੱਟੂ ਜੀ ਨੂੰ ਪਛਤਾਵਾ ਪਹਿਲੇ ਦਿਨ ਤੋਂ ਹੀ ਹੋਣ ਲੱਗ ਗਿਆ ਸੀ ਜਦੋਂ ਸਾਡੇ ਪੰਜਾਬ ਪ੍ਰਧਾਨ ਇੱਥੇ ਆਏ ਸੀ। ਬਿੱਟੂ ਜੀ ਦੇ ਤੁਸੀਂ ਚੀਜ਼ ਨੋਟ ਕਰਿਓ ਕਾਂਗਰਸ ਪਾਰਟੀ ਸੀ ਜਦੋਂ ਵੀ ਹਰ ਟਾਈਮ ਨਾਰਮਲ ਵੀ ਬੈਠੇ ਹੋਣਾ ਮੂੰਹ ਤੇ ਸਮਾਈਲ ਹੁੰਦੀ ਸੀ ਉਹ ਤਾਂ ਫੇਸ ਤੇ ਇਮਪ੍ਰੈਸ਼ਨ ਫੇਸ ਹੀ ਚੇਂਜ ਹੋ ਗਿਆ ਉਹਨਾਂ ਦਾ ਉਹਨਾਂ ਦੀ ਸਮਾਈਲ ਖਤਮ ਹੋ ਚੁੱਕੀ ਹੈ ਬਿੱਟੂ ਜਿੰਨੇ ਤਾਂ ਫੋਨ ਨਹੀਂ ਚੱਕਿਆ ਜੀ ਤੇ ਹੁਣ ਰਾਜਾ ਜੀ ਦੇ ਜੋ ਫੋਨ ਕਰਨਗੇ ਚੱਕਣਗੇ ਮੇਰੇ ਭਾਈ ਅੱਜ ਤਾਂ ਹਜੇ ਦਿਨ ਸਟਾਰਟ ਹੋਇਆ ਜੇ ਪਹਿਲਾ ਦਿਨ ਹੈ ਉਹਨਾਂ ਨੂੰ ਹਜੇ ਸੌਂ ਖਾਣ ਦਿਓ ਤੁਸੀਂ ਫਿਰ ਫੋਨ ਕਰਕੇ ਖੁਦ ਹੀ ਦੇਖ ਲਿਓ ਤੁਹਾਨੂੰ ਪਤਾ ਲੱਗਦਾ ਫੋਨ ਚੱਕਦੇ ਕਿ ਨਹੀਂ ਚੱਕਦੇ ਸਾਡੇ ਵਾਰਚੋਂ ਕਿੰਨੀ ਲੀਡ ਅੱਗੇ ਰਹੀ ਹੈ ਹਲਕਾ ਬੋਲੋ ਜੀ ਸਾਡੇ ਵਾਰਚੋਂ ਲੀਡ ਬਹੁਤ ਵੱਡੀ ਲੀਡ ਤੇ ਰਾਜਵਰਿੰਗ ਜੀ ਜਿੱਤੇ ਆ इवन ਪੂਰੇ ਲੁਧਿਆਣੇ ਚੋਂ ਰਾਜਵਰਿੰਗ ਜੀ ਬਹੁਤ ਵੱਡੀ ਲੀਡ ਤੇ ਜਿੱਤੇ ਆ ਬਿੱਟੂ ਇਹਦਾ ਕਹਿਣਾ ਸੀਗਾ 4 ਤਰੀਕ ਤੋਂ ਬਾਅਦ ਮੈਂ ਕੱਲੇ ਕੱਲੇ ਕੈਂਡੀਡੇਟ ਨੂੰ ਘਰ ਜਾ ਕੇ ਮਿਲੂੰਗਾ ਤੇ ਹੁਣ ਕਿਸ ਤਰ੍ਹਾਂ ਮਿਲਣਗੇ ਉਹ ਪਹਿਲਾਂ ਤਾਂ ਬਿੱਟੂ ਜੀ ਨੂੰ ਪੁੱਛਣਾ ਪੈਣਾ ਤੁਹਾਡੇ ਕੈਂਡੀਡੇਟ ਕਿਹੜੇ ਉਹਨਾਂ ਨੂੰ ਨਾਮ ਹੀ ਨਹੀਂ ਪਤਾ ਹੋਣਾ ਕੈਂਡੀਡੇਟ ਦੇ ਕੱਲ ਹਜੇ ਉਹ ਭਾਜਪੀ ਚ ਗਏ ਆ ਤੇ ਉਹ ਕੈਂਡੀਡੇਟ ਨੂੰ ਮਿਲਣ ਦੀ ਗੱਲ ਕਰਦੇ ਆ ਉਹਨਾਂ ਨੂੰ ਪੁੱਛੋ ਹੁਣ ਤੁਸੀਂ ਕਿੱਥੇ ਰਹਿਣਾ ਪਹਿਲਾਂ ਤਾਂ ਇਹ ਸਵਾਲ ਕਰੀਏ ਉਹਨਾਂ ਨੂੰ ਲਾਸਟ ਵਿੱਚ ਕੀ ਮੈਸੇਜ ਆ ਜਿਹੜਾ ਅੱਜ ਪਿਆਰ ਮਿਲੇ ਆ ਵਾਰਤਕੀਆਂ ਲੱ ਤੇ ਨਾਲ ਚਟਾ ਬਕੇ ਧੋੜਨਾ ਖੁਸ਼ੀ ਮਨਾਈ ਦੀ लास्ट ਵਿੱਚ ਮੈਸੇਜਸ ਮੈਂ ਤੁਹਾਨੂੰ ਕੱਲ ਦਵਾਂਗਾ ਅਜੇ ਕੱਲ ਦਾ ਦਿਨ ਬਾਕੀ ਹੈ ਕੱਲ ਜਰੂਰ ਮੈਂ ਤੁਹਾਨੂੰ ਮਿਲੂੰਗਾ ਰਏ ਲੱਡੂ ਵੰਡਣ ਦੀ ਗੱਲ ਆਪਣੇ ਪਰਿਵਾਰ ਦੇ ਨਾਲ ਮੈਂ ਖੁਸ਼ੀ ਸਾਂਝੀ ਕਰਦਾ ਔਰ ਕਰਦਾ ਰਹੂੰਗਾ ਸ਼੍ਰੀ ਰਾਮ ਚੰਦਰ ਜੀ ਜਦੋਂ ਅਯੋਧਿਆ ਜੀ ਆਏ ਸੀ ਦੁਬਾਰਾ ਹੁਣ ਲਾਸਟ ਟਾਈਮ ਅਯੋਧਿਆ ਮੰਦਿਰ ਬਣਿਆ ਸੀ ਉਦੋਂ ਵੀ ਮੈਂ ਆਪਣੇ ਪੂਰੇ ਵਾਰਡ ਨੰਬਰ 5 ਦੇ ਵਿੱਚ ਆਪਣੇ ਪਰਿਵਾਰ ਨਾਲ ਖੁਸ਼ੀ ਸਾਂਝੀ ਕੀਤੀ ਸੀ ਤੇ ਘਰ ਘਰ ਜਾ ਕੇ ਮੈਂ ਲੱਡੂ ਵੰਡੇ ਸੀ ਮੇਰਾ ਵਾਰਡ ਨੰਬਰ 5 ਮੈਨੂੰ ਬਹੁਤ ਪਿਆਰ ਕਰਦਾ ਹੈ ਔਰ ਮੈਨੂੰ ਯਕੀਨ ਹੈ ਆਉਣ ਵਾਲੇ ਚੋਣਵੀ ਜਿਹੜੇ ਕੌਂਸਲਰ ਇਲੈਕਸ਼ਨ ਹੈ ਅਸੀਂ ਉਤੋਂ ਵੱਡੀ ਲੀਡ ਪ੍ਰਾਪਤ ਕਰਾਂਗੇ ਧੰਨਵਾਦ ਕੀ ਕਹਣਾ ਚਾਹੁੰਦੇ ਹੋ ਆਸਟ ਲਾਸਟ ਵਿੱਚ ਮੈਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹਨਾ ਹੈ ਕਿ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ ਔਰ ਇੱਕ ਸਪੈਸ਼ਲ ਮੈਸੇਜ ਇਹ ਹੈ ਭਾਜਪਾ ਪਾਰਟੀ ਲਈ ਜਿਹੜੇ ਲੋਕ ਭਾਜਪਾ ਪਾਰਟੀ ਵਿੱਚ ਗਏ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਚਾਏ ਉਹ ਰਵਨੀਤ ਬਿੱਟੂ ਜੀ ਹੈ ਚਾਹੇ ਉਹ ਕੋਈ ਐਕਸ ਕਾਉਂਸਲਰ ਹੈ ਅੱਜ ਉਹ ਪਛਤਾਨਦੇ ਦਾ ਜ਼ਰੂਰ ਹੋਣਾ ਹੈ ਉਹਨਾਂ ਨੂੰ ਪਤਾ ਲੱਗਿਆ ਹੋਣਾ ਹੈ ਕਿ ਕਾਂਗਰਸ ਪਾਰਟੀ ਦੀ ਜਿੱਤ ਦੇ ਨਾਲ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਔਰ ਇੱਕ ਹੋਰ ਮੈਸੇਜ ਦੇਣਾ ਚਾਹਨਾ ਕਿ ਕਦੀ ਵੀ ਭਗਵਾਨ ਦੇ ਨਾਮ ਤੇ ਵੋਟ ਨਹੀਂ ਮਿਲਦੀ ਜੇ ਤੁਸੀਂ ਜਿੱਤਣਾ ਚਾਹੁੰਦੇ ਹੋ ਨਾ ਇੰਨੇ ਸਾਲ ਹੋ ਗਏ ਉਹਨਾਂ ਨੂੰ ਜਿੱਤਦੇ ਆਪਣੇ ਵਾਰਡ ਦੇ ਵਿੱਚ ਸਕੂਲ ਬਣਵਾਉਂਦੇ ਆਪਣੇ ਵਾਰਡ ਦੇ ਵਿੱਚ ਆਂਗਣਵੜੀ ਸਕੂਲ ਖੋਲਦੇ ਕਾਗਜ਼ਾਂ ਦੇ ਵਿੱਚ ਸਕੂਲ ਖੋਲ੍ਹ ਕੇ ਇਕੱਲੇ 10 ਸਕੂਲ ਕਹਿ ਕੇ ਚਲਾਉਂਦੇ ਇੱਕ ਸਕੂਲ ਹੈ ਇਹਦੇ ਨਾਲ ਕੁਝ ਨਹੀਂ ਹੋਣਾ ਤੇ ਮੈਂ ਇੱਕ ਗੱਲ ਲਾਸਟ ਇਹੀ ਕਹਿਣਾ ਚਾਹੂੰਗਾ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ ਸੱਚਾਈ ਤੇ ਚੱਲੋ ਔਰ ਆਪਣੀ ਪਾਰਟੀ ਜਿਹੜੀ ਮਾਂ ਹੈਗੀ ਆ ਉਹਨੂੰ ਕਦੇ ਨਹੀਂ ਛੱਡਣਾ ਚਾਹੀਦਾ ਧੰਨਵਾਦ ਅੰਤ ਵਿੱਚ ਇਹ ਕਹਿਣਾ ਚਾਹੁੰਦਾ ਹਾਂ ਜੀ ਕਾਂਗਰਸ ਪਾਰਟੀ ਨੇ ਵੱਡੀ ਜਿੱਤ ਹੋਈ ਹੈ ਰਾਜਾ ਬੜਿੰਗ ਜੀ ਲੋਹਿਆਣਾ ਤੋਂ ਸੀਟ ਵਧੀਆ ਹੋਰ ਵੀ ਬਹੁਤ ਸਾਰੀਆਂ ਜਿੱਤਾਂ ਨਿਕਲੀਆਂ ਦੇਖੋ ਜੀ ਅਸੀਂ ਸਾਰੇ ਕਾਂਗਰਸ ਦੇ ਵਰਕਰ ਆ ਔਰ ਪਾਰਟੀ ਲਈ ਕੰਮ ਕਰਦੇ ਆ ਰਾਜਾ ਬੜਿੰਗ ਜੀ ਸਾਡੇ ਇਸ ਇਲਾਕੇ ਦੇ ਵਿੱਚ ਜਦੋਂ ਐਮਪੀ ਦੀ ਟਿਕਟ ਲੈ ਕੇ ਆਏ ਆ ਤਾਂ ਸਾਡੇ ਬਾੜ ਦੇ ਜਿੰਨੇ ਵੀ ਵਰਕਰ ਹੈਗੇ ਆ ਸਾਰਿਆਂ ਨੇ ਪੂਰਾ ਜੋਰ ਸ਼ੋਰ ਲਾ ਕੇ ਰਾਜਾ ਬੜਿੰਗ ਜੀ ਨੂੰ ਕਾਮਯਾਬ ਕੀਤਾ ਤੇ ਇਹ ਜਿਹੜੀ ਬਾੜ ਦੀ ਸਾਰੀ ਜਨਤਾ ਦੀ ਮਿਹਨਤ ਹੈ ਜਿਹਦੇ ਨਾਲ ਕਿ ਰਾਜਾ ਬੜਿੰਗ ਜੀ ਚੰਗੇ ਮਾਰਜਨ ਦੇ ਨਾਲ ਇਥੇ ਲੋਹੇ ਆਣ ਦੀ ਸੀਟ ਤੇ ਤੇ ਅੰਮ੍ਰਿਤ ਆ ਬੜਿੰਗ ਜੀ ਜਦੋਂ ਬਾੜ 'ਚ ਹਲਕੇ ਜਾਂਦੇ ਸੀ ਮਾਂ ਦੀ ਗੱਲ ਕਰਦੇ ਹੁੰਦੇ ਸੀ ਕੀ ਗਾਣਾ ਚੰਨਾ ਮਾਂ ਦੇਖੋ ਜੀ ਮਾਂ ਜਿਹੜੀ ਹੈ ਮਾਂ ਸਾਰਿਆਂ ਦੀ ਸਤਿਕਾਰਯੋਗ ਮਾਂ ਦੀ ਪੂਜਾ ਕਹਿੰਦੇ ਹੁੰਦੇ ਆ ਸਭ ਤੋਂ ਵੱਡੀ ਪੂਜਾ ਸੋ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਵੀ ਆ ਜਾਂ ਜਿਨ੍ਹਾਂ ਦੀਆਂ ਨਹੀਂ ਵੀ ਹੈਗੀਆਂ ਮੈਂ ਤਾਂ ਇਹੀ ਕਹੂੰਗਾ ਕਿ ਆਪਣੀ ਆਪਣੀ ਮਾਂ ਦੀ ਪਾਈ ਜਿੱਥੇ ਵੀ ਹੈ ਸਤਿਕਾਰ ਕਰੋ ਮਾਂ ਦੀ ਪੂਜਾ ਕਰੋ ਮਾਂ ਬਾਪ ਦੀ ਸੇਵਾ ਕਰੋ ਜਿਹੜਾ ਵੀ ਆਦਮੀ ਕੋਈ ਚਾਹੇ ਕੋਈ ਅੱਛਾ ਹੋਵੇ ਜਾਂ ਬੁਰਾ ਹੈ ਜਿਹੜਾ ਆਪਣੇ ਮਾਂ ਬਾਪ ਦਾ ਸਤਿਕਾਰ ਕਰਦਾ ਉਹਦਾ ਪਰਮਾਤਮਾ ਵੀ ਸਤਿਕਾਰ ਕਰਦਾ ਜਰਨ ਸਿੰਘ ਜੀ ਕਹਿੰਦੇ ਸੀ ਇੱਕ ਵਾਰ ਇਹਨੂੰ ਸੇਵਾ ਕਰਨ ਮੌਕਾ ਰੇਡੀਓ ਮੱਕੇ ਨਹੀਂ ਸੀ ਤੁਹਾਨੂੰ ਦੇਖੋ ਜਿਹੋ ਜਿਹੇ ਰਾਜੇ ਬਣੀਵਜੀ ਦੇ ਆਦਰਸ਼ ਹੈ ਜਿਹੋ ਜਿਹੇ ਉਹਨਾਂ ਦੀ ਸੋਚ ਹੈ ਉਹ ਲਗਭਗ ਸਾਨੂੰ ਵੀ ਇਹੀ ਲੱਗਦਾ ਹੈ ਕਿ ਜਦੋਂ ਉਹਨਾਂ ਨੂੰ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਤਾਂ ਉਹ ਜਿਹੜਾ ਵੀ ਸਾਡੇ ਜ਼ਿਲ੍ਹੇ ਦੇ ਲੁਧਿਆਣੇ ਦੇ ਜੋ ਵੀ ਸਮੱਸਿਆਵਾਂ ਹੋਣਗੀਆਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਨਗੇ ਤੇ ਹਰ ਇੱਕ ਦੀ ਆਵਾਜ਼ ਸੁਣਨਗੇ ਹਾਂਜੀ ਲੁਧਿਆਣੇ ਦਾ ਬਿਲਕੁਲ ਜੀ ਜਿਹੜਾ ਸਾਡਾ ਸਾਡੇ ਵਾਰਡ ਵਿੱਚ ਸਾਡਾ ਆਣ ਵਾਲਾ ਕਾਉਂਸਲਰ ਚੇਤਨੂ ਜੁਨੇਜਾ ਜੀ ਸਾਡਾ ਬੱਚਾ ਇਹ ਇਹੋ ਜਿਹਾ ਕੰਮ ਖੁਸ਼ੀ ਵਾਲੇ ਵੱਧ ਚੜ ਕੇ ਕਰਦਾ ਤੇ ਪ੍ਰਮਾਤਮਾ ਇਹਨੂੰ ਲੰਬੀ ਉਮਰ ਦੇਵੇ ਤੇ ਆਉਣ ਵਾਲੀ ਜਿਹੜੀ ਕਾਉਂਸਲਰ ਦੀ ਸੀਟ ਹੈ ਇਹ ਪ੍ਰਮਾਤਮਾ ਜਿਤਾ ਕੇ ਇਹਦੀ ਝੋਲੀ ਚ ਪਾਵੇ ਸੇਵਾ ਬਾੜ ਚ ਕਰਦੇ ਨੇ ਬਿਲਕੁਲ ਕਰਦਾ ਜੀ ਇਹਦੇ ਚ ਕੋਈ ਸ਼ੱਕ ਨਹੀਂ ਹਾਂਜੀ ਕੰਮ ਤੋਂ ਲੋਕਾਂ ਲਈ ਹੁੰਦੇ ਆ ਦੇਖੋ ਜੀ ਕੰਮ ਤਾਂ ਹੁੰਦੇ ਵੀ ਆ ਤੇ ਜਦੋਂ ਜਿੱਤੇਗਾ ਉਹ ਤੋਂ ਜ਼ਿਆਦਾ ਕਰੂਗਾ ਹਾਂ